ਸ਼ਾਮ ਨੂੰ ਅਨੁਸ਼ ਕੋਇਲ ਹੈਗਾ ਬਾਜ਼ਾਰ ਨੰਬਰ 1 ਨੇੜੇ ਢਿੰਗਰਾ ਪਾਰਕ ਉੱਥੇ ਕੱਲ ਤੇਨ ਵਿੱਚਤੀ ਆਏ ਤੇ ਉਹਦੀ ਦੁਕਾਨ ਕਿਰੇੜੇ ਦੀ ਦੁਕਾਨ ਹੈ ਦੁਕਾਨ ਦੇ ਵਿੱਚੋਂ ਕਰੀਬ 10000 ਦੀ ਆ ਜਿਹੜਾ ਉਹ ਖੋ ਗਏ ਤੇ ਲੈ ਗਏ ਜਦੋਂ ਇਹ ਸਮਝਦੀ ਐਸਐਚਓ ਕੈਂਟਰੋਂ ਤੇ ਸਾਰੇ ਨੂੰ ਪਤਾ ਲੱਗਿਆ ਉਸ ਵੇਲੇ ਅਸੀਂ ਲਾਕਾਬਦੀ ਕੀਤੀ ਗਈ ਐਸਐਚਓ ਜੋ ਮੈਂ ਜਿਹੜੇ ਬੀਐਸਪੀ ਸਰ ਰਵਿੰਦਰ ਜੀ ਦੇ ਸਪੈਸ਼ਲ ਕਰਾਈ ਵਾਲੇ ਜਿਹੜੇ ਕਿਨ ਆਪ ਕੋਲ ਡੀਐਸਪੀ ਸੀਮੈਂਟ ਕੀਤੀ ਅਤੇ ਜਿਹੜੇ ਦੋਸ਼ੀ ਨੇ ਵਿਥਿਨ 12 ਘੰਟੇ ਇਹ ਜਿਹੜੇ ਦੋਸ਼ੀ ਕਾਬੂ ਕਰਕੇ ਤੇ ਉਹਨਾਂ ਤੋਂ ਜਿਹੜਾ ਹੈਗਾ ਦੇਖੋ ਜੀ ਇਹ ਕੀ ਹੈ ਇਹ ਸਾਡੇ ਜਿਹੜੇ ਐਸਐਚਓ ਕੈਂਟ ਸਰ ਗੁਰਿੰਦਰ ਏ ਡੀਐਸਪੀ ਰਵਿੰਦਰਜੀ ਸਪੈਸ਼ਲ ਬ੍ਰਾਂਚ ਜਿਹੜੀ ਇਹਨਾਂ ਨੇ ਬੜੀ ਮੁਸਤੱਦੀ ਦੇ ਨਾਲ ਤੇ ਆਪਣੀ ਫੋਰਸ ਜਿਹੜੀ ਕਹਿੰਦੇ ਇਦੀ ਦੇ ਨਾਲ ਲੈ ਕੇ ਇਹ ਮਕਦਮਾ ਜਿਹੜਾ ਹੈਗਾ 12 ਘੰਟੇ ਦੇ ਵਿੱਚ ਵਿੱਚ ਜਿਹੜਾ ਹੈਗਾ ਰਿਸਕ ਕੀਤਾ ਇਸ ਕੇਸ ਦੇ ਵਿੱਚ ਜਿਹੜੇ ਹੈਗੇ ਤਿੰਨ ਦੋਸ਼ੀ ਸੀ ਜਿਹਨਾਂ ਵਿੱਚ ਦੋ ਦੋਸ਼ੀ ਗ੍ਰਫਤਾਰ ਕੀਤੇ ਨੇ ਪਿਸਤਲ ਵੀ ਬਰਾਮਦ ਕਰ ਲਿਆ ਜਿਹੜਾ ਉਹਨਾਂ ਨੇ ਵਿਖਾਇਆ ਸੀ ਉਹ ਟॉय ਪਿਸਤਲ ਹੈ ਉਸ ਤੋਂ ਲੋ ਜਿਹੜਾ ਕੈਸ਼ ਰਹਿ ਗਿਆ ਸੀ ਉਹ ਵੀ ਅਸੀਂ ਰਿਕਵਰ ਕਰ ਲਿਆ ਹੈਗਾ ਤੇ ਸਾਡੀ ਜਿਹੜੀ ਪੁਲਿਸ ਦੀ ਬੜੀ ਤਗੜੀ ਕਾਮਯਾਬੀ ਐ ਐਸਐਚਓ ਕਰਨੇ ਤੇ ਡੀਐਸਪੀ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਵਾਲੇ ਜਿਨ੍ਹਾਂ ਕੋਲ ਸਿਟੀ ਦਾ ਚਾਰਜ ਪਿਆ ਹੋਇਆ ਸੀ ਤੇ ਇਹਨਾਂ ਨੇ ਜਿਹੜਾ ਹੈਗਾ 12 ਘੰਟੇ ਦੇ ਵਿੱਚ ਵਿੱਚ ਹੀ ਦੋਸ਼ੀ ਵੀ ਫੜ ਲਏ ਤੇ ਉਹਨਾਂ ਨੂੰ ਸਮਾਨ ਵੀ ਇਕੱਠਾ ਕਰਿਆ ਕ੍ਰਿਮੀਨਲ ਨੇ ਜੀ ਬੰਦੇ ਦੋਆ ਪਹਿਲਾ ਜਿਹੜਾ ਸੁਖਜੀਤ ਸਿੰਘ ਹੈਗਾ ਇਹਦੇ ਤੇ ਤਿੰਨ ਮੁਕਦਮੇ ਦਰਜ ਨੇ ਸਾਰੇ ਹੀ ਜਿਹੜੇ ਕੋਹ ਦੇ ਮੁਕਦਮੇ ਨੇ ਰਕੇਦੀਏ ਦੇ ਇੱਕ ਜਿਹੜੀ ਹੈਗੀ ਰਕੇਦੀਦਾ ਹੈਗਾ ਇਸ ਤੋਂ ਲਾਵਾ ਸ਼ਿਵ ਜਿਹੜਾ ਹੈਗਾ ਗਵਰਨਮੈਂਟੀ ਦੇ ਰਹਿਣ ਵਾਲੀ ਇਹਦੀ ਖਿਲਾਫ ਵੀ ਦੋ ਮੁਕਦਮੇ ਦਰਜ ਨੇ ਅਤੇ ਜਿਹੜਾ ਇੱਕ ਮੁੰਡਾ ਸਾਨੂੰ ਵਾਂਟਡ ਅਰਸ਼ਦੀਪ ਸਿੰਘ ਉਹਦੇ ਖਿਲਾਫ ਵੀ ਮੁਕਦਮੇ ਚੋਰੀ ਦੇ ਦਰਜ ਨੇ ਕਿੰਨੇ ਕੁ ਰੋਟਾ ਰੱਖੇ ਇਹ ਇਸ ਹੁਣ ਜਿਹੜਾ ਹੈਗਾ ਤੁਹਾਨੂੰ ਦੱਸਿਆ ਵੀ 12 ਘੰਟੇ ਦੇ ਵਿੱਚ ਵਿੱਚ ਹੀ ਫੜੇ ਨੇ ਅਸੀਂ ਹੁਣ ਇਹਦੇ ਕੋਲ ਡਿਟੇਲ ਪੁੱਛਿਸ਼ ਕਰਾਂਗੇ ਇੰਨੀ ਜਿਹੜੀ ਪ੍ਰੋਬੈਬਿਲਿਟੀ ਦੇ ਵਿੱਚ ਜਿਹੜੀ ਆਈ ਹੈ ਸਾਨੂੰ ਵੀ ਆ ਜਿਹੜੀ ਪਹਿਲੇ ਵਾਰਤਾਂ ਦੇ ਨਾਲ ਨੇ ਕੀਤੀਆਂ ਹੋਈਆਂ ਨੇ ਹੁਣ ਅਸੀਂ ਡਿਟੇਲ ਪੁੱਛਿਸ਼ ਕਰਾਂਗੇ ਕਿ ਅਸੀਂ ਉਨੇ ਹੀ ਵਧ ਕੇ ਜਿਹੜਾ ਹੈਗਾ ਤੁਹਾਨੂੰ ਸਰ ਤਿੰਨ ਹੀ ਜਣੇ ਸੀ ਕਿ ਗਰੁੱਪ ਬਣਾ ਰਿਹਾ ਇਹਨਾਂ ਤਿੰਨਾਂ ਨੇ ਗਰੁੱਪ ਬਣਾਇਆ ਤੇ ਦੇਖੋ ਪੁਰਾਣੇ ਮੁਕਦਰਬੇ ਤਿੰਨ ਤਿੰਨ ਦਰਜ ਨੇ ਇਹਨਾਂ ਤੇ ਤੇ ਗਰੋਹੀ ਇਹਨਾਂ ਦਾ ਇਹ ਸਰ ਤਿੰਨਾਂ ਦੀ ਕਿੰਨੇ ਕੀ ਉਮਰ ਹੈਗੀ ਜੀ ਇਹ ਇੱਕ ਦੀ 25 ਤੋਂ 30 ਸਾਲ ਦੇ ਵਿਚਕਾਰ ਸਾਰੇ ਸ਼ਹਿਰ ਦੇ ਸਰ ਪੈਸੇ ਵੀ ਬਰਾਮਦ ਕਰ ਲਏ ਹਾਂਜੀ ਬਿਲਕੁਲ ਪੈਸੇ ਵੀ ਬਰਾਮਦ ਕੀਤੇ ਨੇ ਅਸੀਂ ਇਹਦੇ ਚ ਬਿਸਤੂ ਵੀ ਬਰਾਮਦ ਕਰ ਲਏ ਇਹ ਸਾਡੇ ਐਸਐਚਓ ਤੇ ਡੀਐਸਪੀ ਇਹਨਾਂ ਦਾ ਜਿਹੜਾ ਸਟਾਫ ਹੈਗਾ ਇਹਨਾਂ ਨੇ ਬੜੀ ਮਿਹਨਤ ਕੀਤੀ ਹੈ ਤੇ ਜਿਹੜਾ 12 ਘੰਟੇ ਦੇ ਵਿੱਚ ਵਿੱਚ ਦੀ ਜਿਹੜੀ ਹੈਗੀ ਹੈ ਇਸ ਦੇ ਖਾਤੇ ਤੋਂ ਜਿਹੜਾ ਹੈਗਾ ਅਸੀਂ ਤ